ਬੀਤੇ ਦਿਨੀ ਜਲੰਧਰ ਵਿੱਚ ਪੈਂਦੇ ਪਾਰਸ ਸਟੇਟ ਵਿੱਚ 13 ਸਾਲਾ ਬੱਚੀ ਨਾਲ ਜਬਰ ਜਨਾਹ ਕਰਕੇ ਉਸਦੀ ਹੱਤਿਆ ਕਰਨ ਵਾਲੇ ਮੁਲਜ਼ਮ ਹਰਮਿੰਦਰ ਸਿੰਘ ਰਿੱਪੀ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ ਵਿੱਚ ਮੈਡੀਕਲ ਕਰਵਾਉਣ ਤੋਂ ਬਾਅਦ ਜਲੰਧਰ ਦੀ ਅਦਾਲਤ ਵਿੱਚ ਭਾਰੀ ਪੁਲਿਸ ਫੋਰਸ ਦੇ ਪੈਰੇ ਹੇਠ ਪੇਸ਼ ਕੀਤਾ ਗਿਆ। ਜਿੱਥੇ ਪੁਲਿਸ ਨੇ ਸਰਕਾਰੀ ਵਕੀਲਾਂ ਦੀ ਮਦਦ ਨਾਲ ਦੋਸ਼ੀ ਦਾ 9 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਦੋਸ਼ੀ ਨੂੰ ਹੁਣ ਅਦਾਲਤ ਵਿੱਚ 3 ਦਸੰਬਰ ਨੂੰ ਉਹ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਜਾਵੇਗਾ ਪੁਲਿਸ ਮੁਤਾਬਕ ਰਿਮਾਂਡ ਦੌਰਾਨ ਮੁਲਜ਼ਮ ਤੋਂ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਵੇਗੀ ਜਿਸ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਜੀ ਪੁਲਿਸ ਅਥਾਰਟिटीज ਨੇ ਔਰਡਰ ਦੇ ਵਿੱਚ ਪੇਸ਼ ਕੀਤਾ ਸੀ ਅਭੀ ਜਿਹੜਾ ਅਕਿਊਜ਼ ਨੂੰ ਸਹੀ ਮਾਈਕੋ ਨੂੰ ਉੱਚੀ ਕਰੀ ਤੇ ਪੁਲਿਸ ਰਿਮਾਂਡ ਸੀ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਨੇ ਆ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3 12 ਤੱਕ ਦਾ ਪੁਲਿਸ ਰਿਮਾਂਡ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ ਜਿਹਦੇ ਵਿੱਚ ਡੀਐਨਏ ਟੈਸਟ ਹੋਰ ਸਾਰਾ ਜੋ ਕੋਈ ਉੱਚੀ ਦੀ ਇਨਵੈਸਟੀਗੇਸ਼ਨ ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ ਨਾ ਹੀ ਕਰਨੀ ਬਣਦੀ ਹੈ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ ਇਹ ਜਿੰਨੀ ਜੜੀ ਆ ਉਹਨਾਂ ਦੀ ਕਨਸੀਲਡ ਰਹੇਗੀ ਉਨਾ ਹੀ ਠੀਕ ਰਹੇਗਾ। ਆ ਇਨਵੈਸਟੀਗੇਸ਼ਨ ਦਾ ਹਰ ਇੱਕ ਐਸਪੈਕਟ ਆਈ ਡੋਨਟ ਥਿੰਕ ਸੋ ਕਿ ਸ਼ਾਇਦ ਇਹਸ ਵੱਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ। ਜੋ ਵੀ ਉਹ ਪੁਲਿਸ ਦੇ ਕੋਲ ਹੈ ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਮਪਲ ਟਾਈਮ ਜਿਹੜਾ ਦਿੱਤਾ ਕਿ 3-12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ ਔਰ ਮੈਨੂੰ ਉਮੀਦ ਹੈ ਕਿ ਵਿਕਟਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ ਇਟ ਇਜ਼ ਦਿਸ ਟਾਈਮ ਇਜ਼ ਸਫੀਸ਼ੀਐਂਟ ਟਾਈਮ ਜਿਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਇੱਕ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ पीडਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਵਰ ਕੇ ਸਾਹਮਣੇ ਆਣ ਜਿਹੜੇ ਮਾਨਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲੀ ਅਕਿਊਜ਼ ਨੂੰ ਸਜ਼ਾ ਮਿਲਨੀ ਉਹ ਸੁਨਿਸ਼ਚਿਤ ਹੋ ਸਕੇ ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ ਕਿੰਨੇ ਦਿਨਾਂ ਦਾ ਮਿਲਿਆ ਹੈ ਇਹ ਅੱਜ ਮਾਂਜੋ ਕੋਰ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸਦਾਰ ਰਿਮਾਂਡ ਮਿਲਿਆ 9 ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸ਼ਕਤੀ ਨਾਦਨ ਨੂੰ ਬਸ਼ੇਸ਼ ਅਗਲੀ ਜਾ ਰਹੇ ਹਾਂ ਕਿੰਨੇ ਦਿਨਾਂ ਦਾ ਮੰਗਿਆ ਸੀਗਾ ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦਿਨ ਦਾ ਰਿਮਾਂਡ ਮਿਲਿਆ ਤੋਂ ਕਿਹਾ ਇੱਕ ਸਬੂਤ ਤੇ ਆ ਪੇਸ਼ ਕੀਏਗੇ આરોપી ਕੋਲ ਅਦਾਲਤ ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆ ਹਿਨਸ ਕਰਾਇਮ ਇਹਨੇ ਕੀਤਾ ਹੈਗਾ ਤੇ ਸਾਡੇ ਅਜੇ ਨਾ ਸਖਤੀ ਨਾਲ ਪੁੱਛਕਿਛ ਕਰਨੀ ਹੈ ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨੇ ਇਹਨਾਂ ਦਾ ਮੰਨਦਾ ਜੇ ਮੰਨ ਜੋ ਕੋਰਟ ਨੇ ਸਾਨੂੰ ਨੋਨ ਦੇਰ ਮੰਨ ਦਿੱਤਾ ਸਰ ਜੋ ਐਫਆਈਆ ਦਰਜ ਕੀਤੀ ਉਸ ਦੇ ਬਾਰੇ ਮੈਂ ਥੋੜਾ ਬਤਾ ਦਿਜੀਏ ਕੀ ਕੀ ਧਾਰਾਏ ਥੀ ਉਸ ਕੋ ਅਧਿਕਾਰ ਇਹਦੇ ਚ ਜੋ ਮਕਦਮਾ ਨੰਬਰ 230 ਰੈਕਟਰਡ 23 11 2025 ਔਰ ਅੰਡਰ ਸੈਕਸ਼ਨ 103 ਜਿਮਨ 1 65 ਜਿਮਨ 1 4 बीएमएस और 6 बॉक्स को एक्ट ਦੇ ਤਹਿਤ ਜਿ ਬਸਤੀ 바ਵਾ ਖੇਲ ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਉਹਦੇ ਚ ਦੋਸ਼ੀ ਦੇ ਅਸੀਂ ਕੱਲ ਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ ਜਿ ਤੁਹਾਨੂੰ ਦੱਸਿਆ ਤੇ 9 ਦਿਨ ਦਾ ਰਮਾਨ ਸਾਨੂੰ ਮਿਲਿਆ 3 ਤਰੀਕ ਤੱਕ ਤੇ ਉਹਨਾਂ ਅਗੋ ਜਿਹੜੀ ਸਖਸੀਆਂ ਪੁੱਛਗਿੱਛ ਕੀਤੀ ਜਾਂਦੀ ਹੈ ਲੜਕੀ ਦੀ ਮੈਡੀਕਲ ਰਿਪੋਰਟ ਆ ਗਈ ਹੈ ਔਰ ਇਸका जो ਮੈਡੀਕਲ ਕਰਵਾਇਆ ਗਿਆ ਹੈ ਉਹ ਕੱਲ ਪੋਸਟਮਾਰਟਮ ਹੋਇਆ ਸਾਰਾ ਕੁਝ ਹੋਇਆ ਪੋਸਟਮਾਰਟਮ ਰਿਪੋਰਟ ਅਜੇ ਹੋਣੀ ਬਾਕੀ ਹੈ